ਇਲਾ ਉਹ ਪ੍ਰਧਾਨ ਚੰਗੇ ਇੱਕ ਰਾਣਾ ਜੀ ਰਾਣਾ ਸਾਹਿਬ ਨੂੰ ਸੋ ਜ਼ੋਰਦਾਰ ਤਾਲੀਆਂ ਦੇ ਨਾਲ ਤੋਂ ਬਾਅਦ ਬ੍ਰਦਰ ਲਾਪਰੀ ਸਿੰਘ ਜੋ ਕਿ ਸੈਕਟਰੀ ਨਿਯੁਕਤ ਕੀਤੇ ਗਏ ਨੇ ਜਿਹੜਾ ਕਪੂਰਲੇ ਦੇ ਬ੍ਰਦਰ ਸਲੰਮ ਸਿੱਧੂ ਕੂਥਲਾ ਜੋ ਜਨਰਲ ਸੈਕਟਰੀ ਇਹਨਾਂ ਨੂੰ ਬ੍ਰਦਰ ਸਨਮ ਸਿੱਧੂ ਬ੍ਰਦਰ ਭਾਵੁਕ ਅਰੋੜਾ ਮੀਡੀਆ ਜਨਰਲ ਜਨਰਲ ਸਕੱਤਰ ਸੋ ਜੋਰਦਾਰ ਤਾਲੀਆਂ ਦੇ ਨਾਲ ਬ੍ਰਦਰ ਅਮਰਦੀਪ ਸਿੰਘ ਬ੍ਰਦਰ ਅਮਰਦੀਪ ਸਿੰਘ ਸੋ ਹੁਣ ਅਸੀਂ ਜਲੰਧਰ ਜ਼ਿਲ੍ਹੇ ਦੇ ਜੋ ਯੂਥ ਅਸੀਂ ਬਲੌਗ ਲੱਗੇ ਆ ਬ੍ਰਦਰ ਸੰਜੀਤ ਕੁਮਾਰ ਜ਼ਿਲ੍ਹਾ ਪ੍ਰਧਾਨ ਦਾਜੀ ਬ੍ਰਦਰ ਬਲਵਿੰਦਰ ਜੀ ਉਪ ਪ੍ਰਧਾਨ ਉਹ ਜ਼ੋਰਦਾਰ ਤਾਲੀਆਂ ਨਾਲ ਬ੍ਰਦਰ ਲਵਲੀ ਉਪ ਪ੍ਰਧਾਨ ਬਰਦਰ ਦੀਪਕ ਮਹਲਵਾਨ ਸੈਕਟਰੀ ਬ੍ਰਦਰ ਸੰਦੀਪ ਕੁਮਾਰ ਜੀ ਇਹਨਾਂ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਹੈ ਉਹ ਅੱਗੇ ਆ ਜਾਣ ਨਾਲ ਹੀ ਬ੍ਰਦਰ ਨਿਤਿਨ ਕੁਵਾਰ ਮੀਡੀਆ ਜਨਰਲ ਸਕੱਤਰ ਬ੍ਰਦਰ ਗਗਨ ਪ੍ਰਿੰਸ ਜੀ ਸਲਾਹਕਾਰ ਸੇਵਕ ਜੀ ਜਰੂਰ ਬੋਲਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜੀ ਅੱਜ ਥੀਕੀ ਸਮਾਂ ਕੱਢਿਆ। ਅõਨਾਂ ਅੱਜ ਇੱਕ ਆਪਾਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਆਂ। ਜਿਹੜੀ ਆਪਾਂ ਨੂੰ ਸਿਹਤ ਨੂੰ ਵੀ ਲੋੜ ਸੀ ਔਰ ਕੈਸਿੰਗ ਕਮੇਟੀ ਨੂੰ ਵੀ ਲੋੜ ਸੀ। ਹੁਣ ਆਪਾਂ ਸਾਰਿਆਂ ਨੇ ਇੰਟਰਵਿਊ ਸੁਮੇਸ਼ ਜੀ ਦੇ ਨਾਮ ਨੂੰ ਮਿਲ ਕੇ ਉਚਾਰਨਾ। ਪਰ ਆਪਰੇ ਜਿਨੇ ਵੀ ਨਸੀਬ ਭੈਣ ਭਾਈਆਂ ਨੂੰ ਪ੍ਰੋਬਲਮਸ ਆਉਂਦੀਆਂ ਆ। ਆਪਾਂ ਸਾਰਿਆਂ ਨੇ ਮਿਲ ਕੇ ਹੱਲ ਕਰੀਏ। ਹੁਣ ਟੀਮ ਦੇ ਜਿਹੜੇ ਨਾਮ ਹੈਗੇ ਬ੍ਰਦਰਸ ਸਿਮੋਨ ਜੀ ਅਨਾਉਂਸ ਕਰਾਂਗੇ। ਸਤ ਸ੍ਰੀ ਅਕਾਲ ਜੀ ਚੈਮਸ ਜੀ ਸਭ ਤੋਂ ਪਹਿਲਾਂ ਅਸੀਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਸਰਦਾਰ ਬ੍ਰਦਰ ਮੌਜੂਦ ਨੇ ਉਹਨਾਂ ਦੇ ਨਾਮ ਅਨਾਉਂਸ ਕੀਤੇ ਜਾਣਗੇ ਸਾਡੇ ਵਿੱਚ ਜਿਹੜੇ ਵੀ ਬ੍ਰਦਰ ਦਾ ਨਾਮ ਸੋ ਇੰਦਰਾਟ ਨਾਲ ਹੀ ਅਪੋਰਟ ਹੋਵੇ ਅ ਜਿਹੜੇ ਵੀ ਬ੍ਰਦਰ ਦਾ ਨਾਮ ਲੌਂਚ ਕੀਤਾ ਜਾਵੇ ਉਹ ਪਲੀਜ਼ ਅੱਗੇ ਆ ਕੇ ਆਪਣਾ ਸੋ ਸਭ ਤੋਂ ਪਹਿਲਾਂ ਬ੍ਰਦਰ ਲਖਵਿੰਦਰ ਸਿੰਘ ਜੀ ਕਪੂਰਥਲੇ ਜ਼ਿਲ੍ਹੇ ਤੋਂ तो so, उन्होंने प्रधान निपुण किया गया है सो उसके बाद ब्रदर दीपक इंसानियत रूप पर होता है ये सारे इंसानियत से हम डरती है किसी जात ने डरती नहीं किसी धर्म ने डरती नहीं yeah. ਅਸੀਂ ਜੇ ਕਹਨ ਨੂੰ ਕਿਸੇ ਸਿੱਖ ਵੀਰ ਨੂੰ ਕਿਤੇ ਮੁਸੀਬਤ ਬਣਦੀ ਦੀ ਤੇ ਸਾਡੀ ਕਮੇਟੀ ਉੱਥੇ ਕਰੂਗ ਹੀ ਨਾਲ ਜੇ ਕਿਸੇ ਮੁਸਲਮਾਨ ਵੀਰ ਨੂੰ ਜਾਂ ਹਿੰਦੂ ਭਾਈਚਾਰੇ ਦੇ ਕਿਸੇ ਪਰਿਵਾਰ ਨੂੰ ਕੋਈ ਮੁਸੀਬਤ ਬਣਦੀ ਸਾਡੀ ਕਮੇਟੀ ਉਥੋਂ ਦੀ ਕਮੇਟੀ ਉੱਥੇ ਵੀ ਉਹਦਾ ਦੋਖ ਪੁੰਡਾਊਗੀ ਜੀ ਇਸ ਕਰਕੇ ਇਸ ਦਾ ਰੀਜਨ ਕਰ ਲਈਏ ਕਿ ਕਿਸੇ ਵੀ ਜਾਤ ਪਾਤ ਜਾਂ ਧਰਮ ਤੋਂ ਉੱਪਰ ਉੱਠ ਕੇ ਮਾਨਵਤਾ ਪ੍ਰੇਮੀ ਕਮੇਟੀ ਹੈ ਠੀਕ ਹੈ ਕਿਹੜੇ ਹੋਗੇ ਅੱਜ ਜੀਵਨ ਨਾਲ ਜੋੜਿਆ ਵਾ ਤੇ ਇਹ ਪਹਿਲੇ ਕਪੂਖਲੇ ਤੇ ਯੂਥ ਨੇ ਕਿ ਵਕਤ ਸ਼ਰਤ ਜਿਹੜੇ ਆ ਯੂਥ ਸਾਰਿਆਂ ਨੂੰ ਜਮਸੀ ਦੀ ਅੱਜ ਜਿਹੜਾ ਪਾਸਟਰ ਦਿਓਰ ਜੀ ਦੀ ਅਗਵਾਈ ਦੇ ਵਿੱਚ ਅਸੀਂ ਯੂਥ ਨੂੰ ਇਕੱਠੇ ਕੀਤਾ ਔਰ ਯੂਥ ਲਈ ਨਿਯੁਕਤੀਆਂ ਕੀਤੀਆਂ ਆ ਇਹ ਪੂਰੇ ਪੰਜਾਬ ਪੱਧਰ ਤੇ ਅਸੀਂ ਕਰ ਰਹੇ ਆ ਔਰ ਅੱਜ ਅਸੀਂ ਕਾਫੀ ਜ਼ਿਲ੍ਹਿਆਂ ਨੂੰ ਕਵਰ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਭਗ ਪੂਰਾ ਪੰਜਾਬ ਹੀ ਕਵਰ ਕਰਾਂਗੇ ਔਰ ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਨਗੀਆਂ ਔਰ ਪ੍ਰਭੂ ਯਿਸੂ ਦੇ ਨਾਮ ਨੂੰ ਉੱਚਾ ਕਰਨ ਗਿਆ ਕਿਤੇ 2027 ਦੇ ਵਿੱਚ ਆਉਣ ਵਾਲੀ ਲੈਕਚਰ ਦੇ ਵਿੱਚ ਕੋਈ ਮੈਂ ਕੰਡੜ ਖੜੇ ਕਰਨ ਦੀ ਤਾਂ ਨਹੀਂ ਕੋਈ ਹੈ ਨਹੀਂ ਜੀ ਆਪਣਾ ਇਹ ਇਲੈਕਸ਼ਨ ਦੇ ਨਾਲ ਇਹਦਾ ਕੋਈ ਨਹੀਂ ਤਾਲੁਕਤ ਹੈ ਜੀ ਆਪਾਂ ਪ੍ਰਭੂ ਯਿਸੂਮਸੀ ਦੀ ਮਹਿਮਾ ਦੇ ਲਈ ਔਰ ਜਿਹੜੇ ਵੀ ਜਿਹੜੇ ਲੋੜਵੰਦ ਲੋਕ ਆ ਉਹਨਾਂ ਦੀ ਮਦਦ ਦੇ ਲਈ ਇਹ ਯੂਥ ਕੰਮ ਕਰੇਗਾ ਜੀ ਔਰ ਜਿੱਥੇ ਵੀ ਕਿਤੇ ਜਿੱਦਾਂ ਪਹਿਲਾਂ ਵੀ ਮਨੁੱਖਤਾ ਦੀ ਕੋਈ ਹੜਾਂ ਦੇ ਹੜਾਏ ਜਾਂ ਪਹਿਲਾਂ ਕੁਛ ਇਸ ਤਰ੍ਹਾਂ ਦੀਆਂ ਆਈਆਂ ਤੇ ਉਹ ਪੰਡੋਰ ਚਰਚ ਨੇ ਵੱਧ ਚੜ ਕੇ ਉਹਦੇ ਵਿੱਚ ਕੰਮ ਕੀਤਾ ਕਿ ਸਾਰਾ ਯੂਥ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ ਤੇ ਅੱਗੇ ਤੋਂ ਵੀ ਸਾਰਾ ਯੂਥ ਉਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਵੇਗਾ ਜਿੱਦਾਂ ਜਿੱਦਾਂ ਪਾਸਟਰ ਦਿਓਲ ਜੀ ਸਾਡੀ ਅਗਵਾਈ ਕਰਨਗੇ ਵਾਰਿੰਦੂ ਦੀ ਖੁਸ਼ੀ ਤੇ ਲੋਕਾਂ ਨੂੰ ਚੋਟੋਦਾ ਇਹਦਾ ਪੱਤਰਾ ਜਿਹੜਾ ਤੁਸੀਂ ਕੋ ਲਾਗ ਜੋ ਯੂਥ ਨੂੰ ਇਹ ਚੱਗੇ ਵੱਸ ਤੋਰਿਆ ਵਾ ਆਨਰ ਟੈਂਡ ਤੁਹਾਡੇ ਪੰਜਾਬ ਪੱਦਰ ਦੇ ਕੀਤਾ ਤੁਹਾਡੇ ਭਰਾ ਲਈ ਹੋਣਗੀ ਜੀ ਤੁਹਾਡੇ ਜਨ ਜੀ ਮੈਸੇਜ ਹੋਏ ਲੋਕਾਂ ਨੂੰ ਸਵਾਗਤ ਜੀ ਪੰਜਾਬ ਪੱਦਰ ਤੇ ਆਪਾਂ ਹਰ ਉਸ ਵਿਅਕਤੀ ਤੱਕ ਅਪਰੋਚ ਕਰਾਂਗੇ ਜਿੰਨੂੰ ਵੀ ਮਦਦ ਦੀ ਲੋੜ ਹੈ ਜਿਹੜਾ ਸਾਡੇ ਨਾਲ ਸਾਡੇ ਸੰਪਰਕ ਦੇ ਵਿੱਚ ਆਵੇਗਾ ਜਿੱਥੇ ਸਾਨੂੰ ਪਤਾ ਲੱਗੂਗਾ ਉਥੇ ਯੂਥ ਵੱਧ ਚੜ ਕੇ ਕੰਮ ਕਰੇਗਾ ਔਰ ਲੋਕਾਂ ਦੀ ਮਦਦ ਕਰੇਗਾ ਜੀ ਥੈਂਕ ਯੂ ਹਾਂਜੀ ਪ੍ਰਧਾਨ ਜੀ ਅੱਜ ਦਾ ਤੁਸੀਂ ਮਜੂਦ ਦੀ ਮੀਟਿੰਗ ਕਰ ਰਹੇ ਹੋ ਕੀ ਤੁਹਾਨੂੰ ਕੋਈ ਫਰਮ ਹੈ ਹਾਂਜੀ ਇਹਦਾ ਓਪਨ ਡੋਰ ਚਰਚ ਖੋਜੇਵਾਲ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਪਾਸਟਰ ਹਰਪ੍ਰੀਤ ਦੋਲ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ ਯੂਥ ਟੀਮਾਂ ਬਣਾਈਏ ਜਿਹੜੀਆਂ ਸਮੂਹ ਮਾਨਵਤਾ ਦੇ ਭਲੇ ਲਈ ਕੰਮ ਕਰ ਸਕਣਾਂ ਔਰ ਵਿਸ਼ੇਸ਼ ਤੌਰ ਦੇਤੇ ਧਰਮ ਜਾਤਾਂ ਪਾਤਾਂ ਤੋਂ ਉੱਪਰ ਉੱਠ ਗਿਆ ਜਿਹੜੀ ਅੱਜ ਪਹਿਲੇ ਦਿਨ ਇਸ ਚੀਜ਼ ਦੀ ਨਹੀਂ ਰੱਖੀ ਗਈ ਹੈ ਅਸੀਂ ਸਾਰੇ ਪੰਜਾਬ ਨੂੰ ਕਵਰ ਕਰਾਂਗੇ ਪੰਜਾਬ ਤੋਂ ਬਾਹਰ ਵੀ ਕਵਰ ਕਰਾਂਗੇ ਬਟ ਨਿਸ਼ਾਨਾ ਸਾਡਾ ਪੰਜਾਬ ਨੂੰ ਕਵਰ ਕਰਨਾ ਸਭ ਤੋਂ ਪਹਿਲਾਂ ਅੱਜ ਅਸੀਂ 4-5 ਜ਼ਿਲ੍ਹੇ ਕਵਰ ਕੀਤੇ ਆ ਇਹਦੇ ਵਿੱਚ ਜੇ ਮੈਂਬਰਸ਼ਿਪ ਹੋਰ ਵੀ ਵਧੂਗੀ ਔਰ ਇਹ ਸਾਰੇ ਦਾ ਉਪੰਡੋਰ ਚਰਚ ਖੋਜੇਵਾਲ ਦੀ ਸੰਗਤ ਦੇ ਵਿੱਚੋਂ ਜਿਹੜੀ ਸਾਡੇ ਬਹੁਤ ਹੀ ਪਰਮੇਸ਼ਰ ਦੇ ਪਿਆਰੇ ਬੱਚੇ ਆ ਉਹਨਾਂ ਨੂੰ ਚੁਣਿਆ ਗਿਆ ਇਸ ਕੰਮ ਲਈ ਜਿਨ੍ਹਾਂ ਨੇ ਆਪਣਾ ਆਪ ਪਰਮੇਸ਼ਰ ਨੂੰ ਸਮਰਪਿਤ ਕੀਤਾ ਹੋਇਆ ਔਰ ਇਹੀ ਸਾਡਾ ਮੇਨ ਨਿਸ਼ਾਨਾ ਸੀ ਵੀ ਜਦੋਂ ਵੀ ਕਿਸੇ ਏਰੀਆ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਇਹ ਟੀਮ ਉਸੇ ਹਲਕੇ ਦੀ ਟੀਮ ਜਿਹੜੀ ਆ ਉੱਥੇ ਜਾ ਕੇ ਉਸ ਪ੍ਰੋਬਲਮ ਨੂੰ ਸੋਲਵ ਕਰੇ ਉਹ ਅੱਜ ਜਿਹੜੀ ਲੜੀਵਾਲ ਕੋਈ ਸਮਾਜ ਸੇਵੀ ਕੰਮ ਵੀ ਉਹਦਾ ਜਾਰੀ ਹੈ ਸਮਾਜ ਸੇਵੀ ਕੰਮ ਤੇ ਆਲਰੇਡੀ ਸਾਡੀ ਸੰਸਥਾ ਦਾ ਓਪਨ ਡੋਰ ਚਰਚ ਕੋਡਿਵਲ ਕਰ ਰਹੀ ਹੈ ਪਹਿਲਾਂ ਹੀ ਬਾਤ ਸਮੇਂ-ਸਮੇਂ ਅਨੁਸਾਰ ਲੋੜ ਜੋ ਹੋਊਗੀ ਉਹ ਜ਼ਰੂਰ ਕੀਤੀ ਜਾਣਗੇ ਜਿਸ ਤਰ੍ਹਾਂ ਕੋਈ ਵੀ ਖਾਸ ਮਜਬੂਰੀ ਦੇ ਵਿੱਚ ਫਸੇ ਬੰਦੇ ਦੀ ਮਦਦ ਕਰਨਾ ਉਹ ਸਾਡਾ ਪਹਿਲ ਦੇ ਆਧਾਰ ਦੇ ਉੱਤੇ ਨਿਸ਼ਾਨਾ ਹੋਊਗਾ ਜਿਸ ਤਰ੍ਹਾਂ ਮਿੱਟੀ ਦੇ ਨਹੀਂ ਹੋੜਾ ਦੌਰਾਨ ਪੰਜਾਬ ਨੂੰ ਕਾफी ਤਕਲੀਫ ਨਹੀਂ ਆਈ ਸੀ ਤੁਹਾਡੇ ਵੱਲੋਂ ਤੁਹਾਡੀ ਟੀਮ ਨੂੰ ਕਾफी ਸੇਵਾ ਦਿੱਤੀ ਗਈ ਸੀ ਜੀ ਉਹ ਮੌਕੇ ਨੂੰ ਜਦੋਂ ਹੋਰ ਵੱਧ ਗਈ ਆ ਤੇ ਖੁਲ੍ਹ ਜੀ ਬਰਾਂਦੇ ਹੋਣਗੇ ਜੀ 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 ਬਿਲਕੁਲ ਇਹ ਤਾਂ ਪਹਿਲੇ ਪਿਛਲੇ ਦਿਨਾਂ ਸਿਰਫ ਐਸਾ ਨਹੀਂ ਹੜਾਂ ਦੀ ਗੱਲ ਨਹੀਂ ਅੱਗੇ ਵੀ ਜਦੋਂ ਆਉਂਦੇ ਆ ਇਸ ਸਾਡੇ ਦਾ ਉਪਨੋਰ ਚੱਚੇ ਖੋਦੀਵਾਲ ਮਿਨਿਸਟਰੀ ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਹੈਲਪ ਕਰਦੀ ਹੈ ਔਰ ਰਿਸਕ ਲੈ ਕੇ ਆਹੀ ਸਾਰਾ ਯੂਥ ਨੌਜਵਾਨ ਜਿੰਨਾ ਤੁਹਾਡੇ ਸਾਹਮਣੇ ਖਲੋਤਾ ਇਹ ਡੂੰਘਿਆਂ ਪਾਣੀਆਂ ਦੇ ਵਿੱਚ ਵੜ ਕੇ ਵੀ ਉੱਥੇ ਰਸ਼ਨ ਪਹੁੰਚਾਉਂਦੇ ਔਰ ਹਰ ਲੋੜਵੰਦ ਦੀ ਲੋੜ ਪੂਰੀ ਕਰਦੇ ਆ ਯੂਥ ਨੂੰ ਕੀ ਮੈਸੇਜ ਯੂਥ ਨੂੰ ਮੇਨ ਮੈਸੇਜ ਤੇ ਇਹੀ ਹੈ ਸਾਡੇ ਵੀ ਇਨਨੂੰ ਤੇ ਕੋਈ ਮੈਸੇਜ ਨਹੀਂ ਕਿਉਂਕਿ ਅੱਗੇ ਬਚੇ ਆ ਬਚੇ ਨੂੰ ਕਹਦਾ ਮੈਸੇਜ ਹੋਣਾ ਜਿਹੜੇ ਕਿਸੇ ਦਲਦਲ ਚ ਫਸੇ ਆ ਗਲਤ ਨਸ਼ਿਆਂ ਦੇ ਹਰਕਤਾਂ ਦੇ ਵਿੱਚ ਫਸੇ ਆ ਜਾਂ ਗਲਤ ਸੋਚਾਂ ਦੇ ਵਿੱਚ ਫਸੇ ਆ ਉਹਦੇ ਤੋਂ ਬਚ ਕੇ ਭਾਈ ਆਪਣੇ ਆਪ ਨੂੰ ਸਾਫ਼ ਸੁਫੀਸ਼ਟ ਬਣਾਓ ਤੇ ਪਰਮੇਸ਼ਰ ਵੱਲ ਧਿਆਨ ਕਰੋ ਪਤਾਈ ਆ ਜਿਹਦੀ ਜਿਹੜੀ ਮੇਨ ਮੀਟਿੰਗ ਆਪਣੀ ਕਿਉਂ ਇਹ ਜ਼ਰੂਰ ਆ ਵੀ ਮੀਟਿੰਗ ਵਿੱਚ ਮੈਂ ਆਡੇ ਲੋਕ ਬਹੁਤ ਵੱਡਾ ਉਹਨਾਂ ਕਰਕੇ ਲੈ ਰਹੇ ਪਰ ਇੰਨਾ ਵੀ ਵੱਡਾ ਨਹੀਂ ਮੈਂ ਵੀ ਨੂਰ ਸੀ ਮੈਨੂੰ ਜਿਆਦਾ ਆਰਡਰ ਨਾ ਕਰਿਓ ਠੀਕ ਹੈ ਕਿਉਂਕਿ ਪ੍ਰਭੂ ਯਿਸੂ ਜੀ ਦੇ ਵਿੱਚ ਆਇਆ ਮੈਨੂੰ ਵੀ 23 ਸਾਲ ਹੀ ਹੋਏ ਮੈਨੂੰ ਯੂਥ ਕਿਹਾ ਕਰੋ ਮੈਂ ਤੇਰੀਆਂ ਚਾਲਾਂ ਜਾ ਰਿਹਾ ਤੇ ਇਹ ਗਿਆਨ ਦਿੰਦੇ ਰਿਹਾ ਪਾਪੂ ਜੀ ਚਲੋ ਆਪਣੀ ਸਾਰਿਆਂ ਦੀ ਇੱਕ Vou yep. pedir,